ਆਮ ਲੋਕਾਂ ਦੇ ਲਈ ਇੱਕ ਵੱਡੀ ਰਾਹਤ ਭਰੀ ਖਬਰ ਹੈ। ਤਾਂ ਹੁਣ ਦੁੱਧ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਆ ਜਿਹੜੀ ਉਹ ਕੀਤੀ ਗਈ ਹੈ। ਤਾਜ਼ਾ ਕੀਮਤਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਇਹ ਨਿੱਜੀ ਕੰਪਨੀ ਅਮੂਲ ਦੇ ਵੱਲੋਂ ਆਪਣੇ ਦੁੱਧ ਉਤਪਾਦਾਂ ਦੇ ਵਿੱਚ ਕੀਮਤ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਦੁੱਧ ਦੀਆਂ ਕੀਮਤਾਂ ਕਾਫੀ ਸਮੇਂ ਤੋਂ ਵੱਧ ਰਹੀਆਂ ਸਨ, ਪਰ ਹੁਣ ਅਮੂਲ ਨੇ ਗਾਹਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਅਮੂਲ ਨੇ ਦੁੱਧ ਦੀ ਕੀਮਤ ਘਟਾਈ ਹੈ। ਅਮੂਲ ਨੇ ਅਮੂਲ ਗੋਲਡ, ਅਮੂਲ ਤਾਜ਼ਾ ਅਤੇ ਟੀ ਸਪੈਸ਼ਲ ਦੁੱਧ ਦੇ ਰੇਟ ਘਟਾ ਦਿੱਤੇ ਨੇ। ਇਸ ਕਦਮ ਨਾਲ ਖਪਤਕਾਰਾਂ ਨੂੰ ਕਾਫੀ ਰਾਹਤ ਮਿਲੇਗੀ। ਜ਼ਿਕਰਯੋਗ ਹੈ ਕਿ ਦੇਸ਼ ਵਿੱਚ ਦੁੱਧ ਦੀ ਕੀਮਤ ਲਗਾਤਾਰ ਵੱਧਦੀ ਜਾ ਰਹੀ ਹੈ। ਕਾਫੀ ਵਾਧਾ ਹੈ ਜਿਹੜਾ ਉਹ ਕੀਮਤਾਂ ਦੇ ਵਿੱਚ ਪਿਛਲੇ ਕੁਝ ਸਾਲਾਂ ਦੌਰਾਨ ਹੋਇਆ ਹੈ। ਪਿੱਛੇ ਜਿਹੇ ਸਾਰੀਆਂ ਕੰਪਨੀਆਂ ਨੇ ਦੁੱਧ ਦੀਆਂ ਕੀਮਤਾਂ ਵਧਾ ਦਿੱਤੀਆਂ ਸਨ। ਅਮੂਲ ਦੇ ਰੇਟ ਘਟਾਉਣ ਦੇ ਨਾਲ ਹੋਰ ਕੰਪਨੀਆਂ ਦੇ ਉੱਤੇ ਵੀ ਰੇਟ ਘਟਾਉਣ ਦਾ ਦਬਾਅ ਜਿਹੜਾ ਉਹ ਪਵੇਗਾ। ਅਮੂਲ ਨੇ ਤਿੰਨ ਉਤਪਾਦਾਂ ਦੇ ਉੱਤੇ ਕੀਮਤਾਂ ਵਿੱਚ ਕਟੌਤੀ ਕੀਤੀ ਹੈ। ਅਮੂਲ ਗੋਲਡ, ਅਮੂਲ ਤਾਜ਼ਾ ਅਤੇ ਟੀ ਸਪੈਸ਼ਲ ਦੁੱਧ ਦੇ ਰੇਟਾਂ ਦੇ ਵਿੱਚ ਇੱਕ ਰੁਪਏ ਪ੍ਰਤੀ ਲੀਟਰ ਦੀ ਕਟੌਤੀ ਹੈ ਜਿਹੜੀ ਉਹ ਕੀਤੀ ਗਈ ਹੈ। ਅਮੂਲ ਗੋਲਡ ਦੇ ਇੱਕ ਲੀਟਰ ਬੈਗ ਦੀ ਕੀਮਤ ਪਹਿਲਾਂ ਛਿਆਹਠ ਰੁਪਏ ਸੀ, ਜਿਹੜਾ ਕਿ ਹੁਣ ਘਟਾ ਕੇ ਪੈਂਹਠ ਰੁਪਏ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਟੀ ਸਪੈਸ਼ਲ ਦੁੱਧ ਦੇ ਇੱਕ ਲੀਟਰ ਪਾਊਚ ਦੀ ਕੀਮਤ ਬਾਹਠ ਰੁਪਏ ਤੋਂ ਘਟਾ ਕੇ ਇਕਾਹਠ ਰੁਪਏ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਅਮੂਲ ਤਾਜ਼ਾ ਦੁੱਧ ਦਾ ਰੇਟ ਚੁਰੰਜਾ ਰੁਪਏ ਤੋਂ ਘਟਾ ਕੇ ਤਰਵੰਜਾ ਰੁਪਏ ਪ੍ਰਤੀ ਲੀਟਰ ਕਰ ਦਿੱਤਾ ਗਿਆ ਹੈ। ਅਮੂਲ ਡੈਰੀ ਨੇ ਪਿਛਲੇ ਸਾਲ ਜੂਨ ਦੇ ਮਹੀਨੇ ਵਿੱਚ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਸੀ। ਦੋ ਰੁਪਏ ਪ੍ਰਤੀ ਲੀਟਰ ਦਾ ਵਾਧਾ ਹੈ ਜਿਹੜਾ ਉਹ ਉਸ ਵਕਤ ਕੀਤਾ ਗਿਆ ਸੀ। ਇਸ ਵਾਧੇ ਤੋਂ ਬਾਅਦ ਅਮੂਲ ਗੋਲਡ ਦੇ ਪੰਜ ਸੌ ਮਿਲੀਲੀਟਰ ਦੀ ਕੀਮਤ ਬੱਤੀ ਤੋਂ ਵੱਧ ਕੇ ਤੇਤੀ ਰੁਪਏ ਹੋ ਗਈ ਸੀ ਅਤੇ ਅਮੂਲ ਗੋਲਡ ਦੇ ਇੱਕ ਲੀਟਰ ਦੀ ਕੀਮਤ ਚੌਂਹਠ ਰੁਪਏ ਤੋਂ ਵੱਧ ਕੇ ਛਿਆਹਠ ਰੁਪਏ ਕਰ ਦਿੱਤੀ ਗਈ ਸੀ। ਅਮੂਲ ਤਾਜ਼ਾ ਦੀ ਪੰਜ ਸੌ ਮਿਲੀਲੀਟਰ ਦੀ ਕੀਮਤ ਛੱਬੀ ਤੋਂ ਵਧਾ ਕੇ ਸਤਾਈ ਰੁਪਏ ਕਰ ਦਿੱਤੀ ਗਈ ਸੀ ਅਤੇ ਅਮੂਲ ਸ਼ਕਤੀ ਦੀ ਕੀਮਤ ਪੰਜ ਸੌ ਮਿਲੀਲੀਟਰ ਦੇ ਪਾਊਚ ਦੀ ਉਨੱਤੀ ਤੋਂ ਵਧਾ ਕੇ ਤੀਹ ਰੁਪਏ ਹੋ ਗਈ ਸੀ। ਇਹ ਨਵੀਆਂ ਦਰਾਂ ਨੇ ਜਿਹੜੀਆਂ ਉਹ ਪਿਛਲੇ ਸਾਲ ਤਿੰਨ ਜੂਨ ਨੂੰ ਲਾਗੂ ਹੋਈਆਂ ਸਨ, ਲੇਕਿਨ ਹੁਣ ਇਹਨਾਂ ਦੇ ਵਿੱਚ ਕਟੌਤੀ ਹੋਈ ਹੈ। ਇਸੇ ਤਰ੍ਹਾਂ ਮਦਰ ਡੈਰੀ ਨੇ ਵੀ ਜੂਨ ਦੇ ਵਿੱਚ ਦਿੱਲੀ ਐਨ ਸੀ ਆਰ ਵਿੱਚ ਦੁੱਧ ਦੀ ਕੀਮਤ ਦੇ ਵਿੱਚ ਵਾਧਾ ਕੀਤਾ ਸੀ। ਰੇਟ ਵਧਣ ਕਾਰਨ ਮਦਰ ਡੈਰੀ ਦੇ ਫੁੱਲ ਕਰੀਮ ਦੁੱਧ ਦੀ ਕੀਮਤ ਹੁਣ ਅਠਾਹਠ ਰੁਪਏ ਪ੍ਰਤੀ ਲੀਟਰ, ਦੋ ਟਨ ਦੁੱਧ ਦੀ ਕੀਮਤ ਛਪੰਜਾ ਰੁਪਏ ਅਤੇ ਡਬਲ ਟਨ ਦੁੱਧ ਦੀ ਕੀਮਤ ਪੰਜਾਹ ਰੁਪਏ ਪ੍ਰਤੀ ਲੀਟਰ ਹੈ। ਦੂਜੇ ਪਾਸੇ ਮੱਝ ਦੇ ਦੁੱਧ ਦੀ ਕੀਮਤ ਬਹੱਤਰ ਰੁਪਏ ਪ੍ਰਤੀ ਲੀਟਰ ਅਤੇ ਗਾਂ ਦੇ ਦੁੱਧ ਦੀ ਕੀਮਤ ਅਠਵੰਜਾ ਰੁਪਏ ਪ੍ਰਤੀ ਲੀਟਰ ਹੋ ਗਈ ਹੈ। ਤਾਂ ਇਸ ਦੌਰਾਨ ਅਮੂਲ ਕੰਪਨੀ ਦੇ ਵੱਲੋਂ ਜ਼ਰੂਰ ਆਪਣੇ ਗਾਹਕਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਹੈ। ਦੂਜੇ ਪਾਸੇ ਜਿਹੜੇ ਲੋਕ ਹੋਰ ਕੰਪਨੀਆਂ ਦਾ ਦੁੱਧ ਵਰਤਦੇ ਨੇ ਤਾਂ ਹੋ ਸਕਦਾ ਹੈ ਕਿ ਕੁਝ ਸਮੇਂ ਲਈ ਉਹ ਅਮੂਲ ਦੇ ਦੁੱਧ ਉੱਤੇ ਸ਼ਿਫਟ ਹੋ ਜਾਣ, ਕਿਉਂਕਿ ਜਿੱਥੇ ਗਾਹਕ ਨੂੰ ਸਸਤਾ ਸੌਦਾ ਮਿਲੇਗਾ ਉਹ ਉੱਧਰ ਜ਼ਰੂਰ ਜਾਵੇਗਾ। ਤਾਂ ਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੰਪਨੀਆਂ ਨੇ ਜਿਹੜੀਆਂ ਉਹ ਵੀ ਆਪਣੇ ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕਰ ਸਕਦੀਆਂ ਨੇ।